ਮੈਂ ਘਰ ਵੇਖਣ ਆਇਆ ਹਾਂ।
ਘਰ ਵੇਖਣ? ਕਿੱਥੇ ਘਰ ਤੇਰਾ?
ਉਹ ਉੱਥੇ ਜਿੱਥੇ ਪਾਣੀ ਲੜਕਣ ਡਿਆ ਏ।
ਆ ਜਿਹੜਾ ਪਾਣੀ ਰੜਕਦਾ?
ਹਾਂ।
ਇੱਥੇ ਘਰ ਸੀ ਤੇਰਾ?
ਹਾਂ, ਉਹ ਲੜਕਣ ਡਿਆ।
ਕਿੱਡਾ ਵੱਡਾ ਸੀ?
ਵਾਧੂ ਵੱਡਾ ਸੀ।
ਤੇ ਹੁਣ ਇਹ ਕੀ ਹੋਇਆ ਪੁੱਤ ਉਹਨੂੰ ਘਰ ਨੂੰ?
ਬਾਬਾ ਰੋੜ ਕੇ ਲੈ ਗਿਆ।
ਬਾਬਾ ਰੋੜ ਕੇ ਲੈ ਗਿਆ? ਕੋਈ ਨਹੀਂ, ਬਾਬੇ ਨੇ ਬਣਾ ਦੇਣਾ ਹੁਣ, ਠੀਕ ਆ?
ਠੀਕ ਆ।
ਇਹ ਮਾ.ਸੂ.ਮ ਇਸ ਪਾਣੀ ਦੇ ਵਿੱਚ ਆਪਣਾ ਘਰ ਲੱਭ ਰਿਹਾ ਹੈ। ਇਹ ਮਾ.ਸੂ.ਮ ਕਿੰਨੀ ਮਾਸੂਮੀਅਤ ਨਾਲ ਕਹਿੰਦਾ ਹੈ ਕਿ ਬਾਬਾ ਮੇਰਾ ਘਰ ਰੋੜ ਕੇ ਲੈ ਗਿਆ। ਕਿੱਡਾ ਘਰ ਸੀ ਪੁੱਛਣ ਤੇ ਕਹਿੰਦਾ, ਵਾਹਵਾ ਵੱਡਾ ਸੀ ਮੇਰਾ ਘਰ। ਦਰਅਸਲ ਇਹ ਬੱਚਾ ਸੁਲਤਾਨਪੁਰ ਲੋਧੀ ਦੇ ਟਾਪੂ ਬਾਊਪੁਰ ਦਾ ਹੈ, ਜੋ ਪਿਛਲੇ 2 ਮਹੀਨਿਆਂ ਤੋਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਇਸ ਹੜ੍ਹ ਨੇ ਇਸ ਦਾ ਆਸ਼ਿਆਨਾ ਵੀ ਖੋਹ ਲਿਆ। ਇਸ ਹੜ੍ਹ ਵਿੱਚ ਇਸ ਮਾ.ਸੂ.ਮ ਦਾ ਘਰ ਰੁੜ੍ਹ ਚੁੱਕਾ ਹੈ ਤੇ ਹੁਣ ਇਹ ਉਸ ਜਗ੍ਹਾ ਨੂੰ ਦੇਖ ਕੇ ਆਪਣਾ ਘਰ ਲੱਭ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਾਮਪੁਰ ਗੌਰਾ ਵਿਖੇ ਜਿਹੜੀ ਕਾਰ ਸੇਵਾ ਚੱਲ ਰਹੀ ਹੈ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ, ਬਹੁਤ ਵੱਡੇ ਪੱਧਰ ਤੇ ਉੱਥੇ ਮੌਜੂਦ ਆ। ਇਸ ਸਮੇਂ ਦਰਿਆ ਨੇ ਜਿਹੜੀ ਇਸ ਜਗ੍ਹਾ ਤੇ ਸਾਹਮਣੇ ਜਦੋਂ ਦਰਿਆ ਦੂਸਰੀ ਸਾਈਡ ਨੂੰ ਚੱਲ ਰਿਹਾ ਸੀ, ਜਿੱਧਰ ਪੋਕਲੈਨ ਮਸ਼ੀਨਾਂ ਲੱਗੀਆਂ ਹੋਈਆਂ, ਤੇ ਹੁਣ ਜਿਹੜਾ ਰੁੱਖ ਆ ਉਹ ਪਿੰਡਾਂ ਵੱਲ ਨੂੰ ਕਰ ਲਿਆ ਸੀ। ਆਓ ਤੁਹਾਨੂੰ ਇੱਕ ਬੱਚੇ ਨਾਲ ਮਿਲਾਉਂਦੇ ਆ, ਛੋਟੇ ਜਿਹੇ ਨਾਲ, ਜਿਹੜਾ ਕਿ ਇਸ ਸਮੇਂ ਇੱਥੇ ਪਹੁੰਚਾ। ਲੱਭੇ, ਕਿੱਧਰ ਆਇਆ ਤੂੰ ਇੱਥੇ? ਕੀ ਲੈਣ ਆਇਆ ਸੀ?
ਮੈਂ ਘਰ ਵੇਖਣ ਆਇਆ ਹਾਂ।
ਘਰ ਵੇਖਣ? ਕਿੱਥੇ ਘਰ ਤੇਰਾ?
ਉਹ ਉੱਥੇ ਜਿੱਥੇ ਪਾਣੀ ਲੜਕਣ ਡਿਆ ਏ।
ਆ ਜਿਹੜਾ ਪਾਣੀ ਰੜਕਦਾ?
ਹਾਂ।
ਇੱਥੇ ਘਰ ਸੀ ਤੇਰਾ?
ਹਾਂ, ਉਹ ਲੜਕਣ ਡਿਆ।
ਕਿੱਡਾ ਵੱਡਾ ਸੀ?
ਵਾਧੂ ਵੱਡਾ ਸੀ।
ਤੇ ਹੁਣ ਇਹ ਕੀ ਹੋਇਆ ਪੁੱਤ ਉਹਨੂੰ ਘਰ ਨੂੰ?
ਬਾਬਾ ਰੋੜ ਕੇ ਲੈ ਗਿਆ।
ਬਾਬਾ ਰੋੜ ਕੇ ਲੈ ਗਿਆ? ਕੋਈ ਨਹੀਂ, ਬਾਬੇ ਨੇ ਬਣਾ ਦੇਣਾ ਹੁਣ, ਠੀਕ ਆ?
ਠੀਕ ਆ।
ਛੇਤੀ ਬਣ ਜਾਣਾ ਵਾ। ਇਹ ਦੇਖੋ, ਉਸ ਬੱਚੇ ਨੇ ਦੱਸਿਆ ਕਿ ਘਰ ਜਿਹੜਾ ਬਾਬਾ ਰੋੜ ਕੇ ਲੈ ਗਿਆ। ਤਾਂ ਬਹੁਤ ਜਿਹੜਾ ਦੁਖਦਾਈ ਸੀਨ ਆ, ਜਿਹੜੀਆਂ ਕਹਿੰਦੇ ਸੀ ਹੜ੍ਹ ਖਤਮ ਹੋ ਗਿਆ, ਕਿਸ਼ਤੀਆਂ ਅੱਜ ਵੀ ਚੱਲ ਰਹੀਆਂ ਜਿੱਥੇ ਘਰ ਹੁੰਦੇ ਸੀ, ਜਿੱਥੇ ਰਸਤੇ ਹੁੰਦੇ ਆ। ਦੇਖੋ, ਇਸ ਘਰ ਨੂੰ ਆਹ ਰਸਤਾ ਜਾਂਦਾ ਸੀ, ਇੱਟਾਂ ਜਿਹੜੀਆਂ ਪਈਆਂ ਆਪ ਜੀ ਦੇਖ ਸਕਦੇ ਜੇ। ਬਹੁਤ ਜ਼ਿਆਦਾ ਦੁਖਦਾਈ ਇਹ ਪਲ ਆ। ਵੀਰ ਦੋਵੇਂ ਮੇਜਰ ਸਿੰਘ ਤੇ ਨਾਲ ਚਰਨਜੀਤ ਚੰਨੀ ਬੈਠਾ ਆਪਣਾ ਘਰ ਨੂੰ ਸਾਹਮਣੇ ਦੇਖਦੇ ਹੋਏ।
ਇੱਧਰ ਆ।
ਚੱਲ।
ਆਇਆ ਬਾਦਸ਼ਾਹ।